Dengue ਦੇ ਕੇਸਿਸ ਜਿਹੜੇ ਸਾਡੇ ਇਸ ਸਾਲ ਹੁਣ ਤੱਕ ਜਿਹੜੇ ਟੋਟਲ ਕੇਸਿਸ ਰਿਪੋਰਟ ਹੋਏ ਆ, ਉਹ ਚਾਰ ਸੌ ਚੁਤਾਲੀ ਕੇਸਿਸ ਹੈਗੇ ਆ।
ਮੈਮ, ਕਿਸ ਸਥਿਤੀ ਚੱਲ ਰਹੀ ਹੈ? ਟੋਟਲ ਹੁਣ ਐਕਟਿਵ ਕੇਸ ਕਿੰਨੇ ਕੁ ਨੇ Ludhiana 'ਚ?
ਐਕਟਿਵ ਕੇਸਿਸ ਹੁਣ ਸਾਡੇ ਕੋਲ ਅੱਜ ਦੀ ਡੇਟ 'ਚ ਖਾਲੀ ਚੌਵੀ ਹੈ, ਅਠਾਰਾਂ ਕੇਸਿਸ ਐਡਮਿਟਡ ਹੈਗੇ। ਹਾਂਜੀ।
ਕੋਈ ਮੈਮ ਮੌਤਾਂ ਵੀ ਹੋਈਆਂ ਇਸ Dengue ਦੇ ਵਿੱਚ?
ਦੇਖੋ, ਹਲੇ ਅਸੀਂ ਅ, ਕੋਈ ਵੀ ਡੈਥ ਡਿਕਲੇਅਰ ਨਹੀਂ ਕੀਤੀ ਹੈ, ਕਿਉਂਕਿ ਇੱਕ ਡੈਥ ਜਿਹੜੀ ਡੈਥ ਦਾ ਪ੍ਰੋਸੀਜਰ ਹੁੰਦਾ ਹੈ ਕਿ ਇਹਦਾ ਰਿਵਿਊ ਹੁੰਦਾ ਹੈ। ਪਹਿਲੇ ਇੱਥੇ ਸਾਡੀ ਕਮੇਟੀ ਬੈਠਦੀ ਹੈ, ਡਿਸਟ੍ਰਿਕਟ ਕਮੇਟੀ, ਉਹਨੂੰ ਰਿਵਿਊ ਕਰਦੀ ਹੈ, ਫਿਰ ਸਟੇਟ ਜਾਂਦੀ ਹੈ। ਜਦੋਂ ਸਟੇਟ ਕਮੇਟੀ ਉਹਨੂੰ ਕਰ ਦਿੰਦੀ ਹੈ ਓਕੇ, ਫਿਰ ਆਪਾਂ ਉਹਨੂੰ ਡਿਕਲੇਅਰ ਕਰਦੇ ਹਾਂ। ਤੇ ਇੱਕ ਡੈਥ ਜਿਹੜੀ ਹੈ, ਉਹ ਅਸੀਂ ਰਿਵਿਊ ਕਰਕੇ ਡਿਸਟ੍ਰਿਕਟ ਕਮੇਟੀ ਨੇ ਸਟੇਟ ਕਮੇਟੀ 'ਚ ਭੇਜੀ ਹੋਈ ਹੈ।
ਮੈਮ, ਲੱਛਣ ਕੀ ਹੁੰਦੇ Dengue ਦੇ? ਕਿਉਂਕਿ ਬਹੁਤ ਸਾਲਾਂ ਤੋਂ ਹੀ ਅਸੀਂ ਗੱਲ ਕਰ ਰਹੇ ਹਾਂ ਲੱਛਣ ਕੀ ਹੁੰਦੇ ਨੇ, ਅ, ਬਹੁਤ ਲੋਕਾਂ ਨੂੰ ਹਜੇ ਵੀ ਨਹੀਂ ਪਤਾ, ਤੇ ਉਹ ਲੱਛਣ ਕੀ ਹੁੰਦੇ ਨੇ ਮੈਮ Dengue ਦੇ?
ਦੇਖੋ, ਅ, ਲੱਛਣ ਯਹੀ ਹੁੰਦੇ ਹੈ, it is just like any other viral fever, high grade fever ਹੁੰਦਾ ਹੈ। ਫੀਵਰ ਦੇ ਨਾਲ ਨਾਲ ਅ, ਜਿਵੇਂ ਕਿ body aches, back pain, headache ਔਰ ਅੱਖਾਂ 'ਚ ਦਰਦ ਹੋ ਸਕਦੀ ਹੈ। ਇਹਦੇ ਨਾਲ ਨਾਲ ਕਈ ਲੋਕਾਂ ਨੂੰ ਰੈਸ਼ਿਜ਼ ਵੀ ਹੋ ਸਕਦੇ ਹੈ ਔਰ ਬਹੁਤ ਜ਼ਿਆਦਾ ਫਟੀਗ ਹੁੰਦਾ ਹੈ।
ਮੈਮ, ਕਈ ਲੋਕ ਹੁੰਦੇ ਆ ਡਾਕਟਰ ਦੇ ਜਾਣ ਤੋਂ ਘਬਰਾਉਂਦੇ ਨੇ ਜਾਂ ਉਹਨਾਂ ਨੂੰ ਲੱਗਦਾ ਕਿ ਸਾਡੇ ਪੈਸੇ ਵੱਧ ਲੱਗ ਜਾਣਗੇ। ਆਮ ਆਦਮੀ ਕਲੀਨਿਕ ਦੇ ਵਿੱਚ Dengue ਨੂੰ ਲੈ ਕੇ ਕੀ ਕੀ ਉੱਥੇ ਫੈਸਿਲਿਟੀਆਂ ਜਿਹੜੀਆਂ ਨੇ ਉਹ ਪੇਸ਼ੈਂਟਸ ਵਾਸਤੇ ਹੈਗੀਆਂ ਨੇ?
ਦੇਖੋ, ਸਾਡੇ ਕੋਲ Ludhiana ਸ਼ਹਿਰ 'ਚ ਚੁਰਾਨਵੇਂ ਆਮ ਆਦਮੀ ਕਲੀਨਿਕਸ ਹੈ, ਜਿਸ 'ਚੋਂ ਚਾਲੀ ਆਮ ਆਦਮੀ ਕਲੀਨਿਕ, ਜਿਨ੍ਹਾਂ ਨੂੰ ਹੁਣ ਅਸੀਂ ਆਯੁ- ਆਯੁਸ਼ਮਾਨ ਆਰੋਗਿਆ ਕੇਂਦਰ ਕਹਿੰਦੇ ਆ, ਆਪਣੇ ਅਰਬਨ ਏਰੀਆ 'ਚ ਹੈ।
ਮੈਮ, ਇੱਥੇ ਬਿਲਕੁਲ ਫ੍ਰੀ ਆਫ ਕਾਸਟ ਸਾਰੇ ਟੈਸਟ?
ਸਾਰਾ ਕੁਝ ਫ੍ਰੀ ਆਫ ਕਾਸਟ ਹੈ। ਇਸ ਤੋਂ ਇਲਾਵਾ ਸਾਡੇ ਕੋਲ ਅ, Ludhiana civil hospital blood bank 'ਚ ਏਫੈਰੇਸਿਸ ਮਸ਼ੀਨ ਵੀ ਉਪਲਬਧ ਹੈ। ਜਿਨ੍ਹਾਂ ਨੂੰ ਪਲੇਟਲੇਟਸ ਦੀ ਲੋੜ ਹੈ, ਉਹ ਅਸੀਂ ਇੱਥੇ ਇਹਨਾਂ ਨੂੰ ਫ੍ਰੀ ਆਫ ਕਾਸਟ ਦਿੰਦੇ ਹਾਂ।
Jan Hetaishi, T R P नहीं, भरोसा आपका।
Ludhiana ਦੇ ਵਿੱਚ Dengue ਦੇ ਕਾਫੀ ਕੇਸਿਸ ਪਿਛਲੇ ਦਿਨਾਂ ਤੋਂ ਆ ਰਹੇ ਸੀਗੇ, ਤੇ ਹੁਣ ਮੌਜੂਦਾ ਸਥਿਤੀ ਕੀ ਹੈ Dengue ਦੀ, ਕਿੰਨੇ ਕੁ ਕੇਸਿਸ ਐਕਟਿਵ ਨੇ ਤੇ ਕਿੰਨੇ ਹੁਣ ਤੱਕ ਆ ਚੁੱਕੇ ਨੇ, ਉਸ ਦੀ ਜਾਣਕਾਰੀ ਲਵਾਂਗੇ। ਸਾਡੇ ਨਾਲ Ludhiana ਦੇ Civil Surgeon doctor Ramandeep ਅ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਮ, ਅ, ਪਿਛਲੇ ਕਾਫੀ ਦਿਨਾਂ ਤੋਂ Dengue ਕਾਫੀ ਐਕਟਿਵ ਲੁਧਿਆਣੇ ਦੇ ਵਿੱਚ ਦਿਖ ਰਿਹਾ ਸੀਗਾ, ਹੁਣ ਮੌਜੂਦਾ ਸਥਿਤੀ ਕੀ ਹੈ Dengue ਦੀ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅ, Dengue ਦੇ ਕੇਸਿਸ ਜਿਹੜੇ ਸਾਡੇ ਇਸ ਸਾਲ ਹੁਣ ਤੱਕ ਜਿਹੜੇ ਟੋਟਲ ਕੇਸਿਸ ਰਿਪੋਰਟ ਹੋਏ ਆ, ਉਹ ਚਾਰ ਸੌ ਚੁਤਾਲੀ ਕੇਸਿਸ ਹੈਗੇ ਆ।
ਜੀ ਮੈਮ, ਕਿਸ ਸਥਿਤੀ ਚੱਲ ਰਹੀ ਹੈ? ਟੋਟਲ ਹੁਣ ਐਕਟਿਵ ਕੇਸ ਕਿੰਨੇ ਕੁ ਨੇ ਲੁਧਿਆਣੇ 'ਚ?
ਐਕਟਿਵ ਕੇਸਿਸ ਹੁਣ ਸਾਡੇ ਕੋਲ ਅੱਜ ਦੀ ਡੇਟ 'ਚ ਖਾਲੀ ਚੌਵੀ ਹੈ, ਅਠਾਰਾਂ ਕੇਸਿਸ ਐਡਮਿਟਡ ਹੈਗੇ। ਹਾਂਜੀ।
ਅ, ਕੋਈ ਮੈਮ ਮੌਤਾਂ ਵੀ ਹੋਈਆਂ ਇਸ Dengue ਦੇ ਵਿੱਚ?
ਦੇਖੋ, ਹਲੇ ਅਸੀਂ ਅ, ਕੋਈ ਵੀ ਡੈਥ ਡਿਕਲੇਅਰ ਨਹੀਂ ਕੀਤੀ ਹੈ, ਕਿਉਂਕਿ ਇੱਕ ਡੈਥ ਜਿਹੜੀ ਡੈਥ ਦਾ ਪ੍ਰੋਸੀਜਰ ਹੁੰਦਾ ਹੈ ਕਿ ਇਹਦਾ ਰਿਵਿਊ ਹੁੰਦਾ ਹੈ। ਪਹਿਲੇ ਇੱਥੇ ਸਾਡੀ ਕਮੇਟੀ ਬੈਠਦੀ ਹੈ, ਡਿਸਟ੍ਰਿਕਟ ਕਮੇਟੀ, ਉਹਨੂੰ ਰਿਵਿਊ ਕਰਦੀ ਹੈ, ਫਿਰ ਸਟੇਟ ਜਾਂਦੀ ਹੈ।
ਜਦੋਂ ਸਟੇਟ ਕਮੇਟੀ ਉਹਨੂੰ ਕਰ ਦਿੰਦੀ ਓਕੇ, ਫਿਰ ਆਪਾਂ ਉਹਨੂੰ ਡਿਕਲੇਅਰ ਕਰਦੇ ਹਾਂ। ਤੇ ਇੱਕ ਡੈਥ ਜਿਹੜੀ ਹੈ, ਉਹ ਅਸੀਂ ਰਿਵਿਊ ਕਰਕੇ ਡਿਸਟ੍ਰਿਕਟ ਕਮੇਟੀ ਨੇ ਸਟੇਟ ਕਮੇਟੀ 'ਚ ਭੇਜੀ ਹੋਈ ਹੈ।
ਮੈਮ, ਚਿਕਨਗੁਨੀਆ ਦੇ ਵੀ ਕਿੰਨੇ ਕੁ ਕੇਸਿਸ ਆ ਰਹੇ ਨੇ?
ਚਿਕਨਗੁਨੀਆ ਦਾ ਟੂ ਡੇਟ ਸਾਡੇ ਕੋਲ ਖਾਲੀ ਇੱਕ ਕੇਸ ਰਿਪੋਰਟ ਹੋਇਆ ਕਨਫਰਮਡ।
ਜੀ ਮੈਮ, ਤਿਆਰੀਆਂ ਕਿਸ ਤਰ੍ਹਾਂ ਦੀਆਂ ਪ੍ਰਸ਼ਾਸਨ ਕਰ ਰਿਹਾ ਹੈ ਜਾਂ ਪ੍ਰੀਕਾਸ਼ਨ ਪ੍ਰੀਵੈਂਟਰੀ ਕੀ ਕੀ ਅ, ਲੈ ਰਿਹਾ ਪ੍ਰਸ਼ਾਸਨ, ਕਿੰਨੀ ਕੁ ਫੋਗਿੰਗ ਜਿਹੜੀ ਹੈ ਕਰਵਾ ਰਿਹਾ ਜਾਂ ਸਪਰੇਅ ਕਰਵਾ ਰਿਹਾ, ਕਿਸ ਤਰ੍ਹਾਂ ਪ੍ਰਸ਼ਾਸਨ ਤਿਆਰੀ ਕਰ ਰਿਹਾ?
ਦੇਖੋ, ਇੱਥੇ ਜਿਹੜੀ ਤਿਆਰੀ ਹੈ, ਉਹ ਅਸੀਂ ਕਾਫੀ ਸ਼ੁਰੂ ਤੋਂ, ਜਿਵੇਂ ਕਿ ਹਰ ਸ਼ੁੱਕਰਵਾਰ Dengue ਤਿਉਹਾਰ ਕਰਦੇ ਆਏ ਹਾਂ। ਤੁਹਾਡੇ ਲੋਕਾਂ ਦੇ ਥਰੂ ਵੀ, ਅਸੀਂ ਮੀਡੀਆ ਦੇ ਥਰੂ ਵੀ ਲੋਕਾਂ ਨੂੰ ਬਾਰ-ਬਾਰ ਲੋਕਾਂ ਨਾਲ ਅਸੀਂ ਰੂਬਰੂ ਹੋਏ ਹਾਂ ਔਰ ਅਸੀਂ ਉਹਨਾਂ ਨੂੰ ਸਾਰੀ ਇੰਸਟਰਕਸ਼ਨਸ ਟਾਈਮ ਸਿਰ ਆਪਾਂ ਦਿੰਦੇ ਰਹੇ ਹਾਂ। ਤੇ ਸਾਲ ਦੇ ਸ਼ੁਰੂ ਤੋਂ ਹੀ ਹਰ ਸ਼ੁੱਕ ਸ਼ੁੱਕਰਵਾਰ Dengue ਤਿਉਹਾਰ ਚੱਲ ਰਿਹਾ ਸੀ, ਜਿਸ 'ਚ ਸਾਡੀ ਹੈਲਥ ਟੀਮ ਲੋਕਾਂ ਦੇ ਘਰ ਜਾ ਕੇ ਔਰ ਲੋਕਾਂ ਸਕੂਲਸ 'ਚ ਵੀ, ਅਸੀਂ ਐਜੂਕੇਸ਼ਨ ਕਾਲਜਸ ਐਂਡ ਸਕੂਲਸ 'ਚ ਵੀ ਇਹ ਲੋਕਾਂ ਨੂੰ ਅਵੇਅਰਨੈਸ ਬੱਚਿਆਂ ਨੂੰ ਵੀ ਕ੍ਰੀਏਟ ਕੀਤੀ ਹੈ ਕਿ ਅਸੀਂ ਉਹਨਾਂ ਨੂੰ ਵੀਡੀਓਜ਼ ਦਿਖਾਉਂਦੇ ਹਾਂ ਜਿਸ 'ਚ ਲਾਰਵਾ ਦਿਖਦਾ ਔਰ ਅਸੀਂ ਉਹਨਾਂ ਨੂੰ ਉਹਦੇ ਬਾਰੇ, ਮਤਲਬ ਉਹਨਾਂ ਨੂੰ ਫੈਮਿਲੀਅਰ ਕਰਾਉਂਦੇ ਹਾਂ ਕਿ ਆਇਡੈਂਟੀਫਾਈ ਕਰਨਾ ਸਿਖਾਉਂਦੇ ਹਾਂ। ਔਰ ਜਿਨ੍ਹਾਂ ਦੇ ਘਰ 'ਚ ਪਾਣੀ ਖੜਾ ਹੁੰਦਾ, ਉਹ ਅਸੀਂ ਉੱਥੇ ਟੀਮ ਉਹਨੂੰ ਪਾਣੀ ਨੂੰ ਡੋਲਦੀ ਹੈ ਔਰ ਜਿੱਥੇ ਲੋੜ ਪੈਂਦੀ ਹੈ ਲਾਰਵੀਸਾਈਡਲ ਸਪਰੇਅ ਕਰਦੀ ਆਈ ਹੈ। ਤੇ ਇਹਦੇ ਨਾਲ ਨਾਲ ਅਸੀਂ ਜਿਹੜੀ ਹੌਟ ਸਪੌਟਸ ਦੀ ਇੱਕ ਲਿਸਟ ਹੈ, ਮਿਊਨਿਸਪਲ ਕਾਰਪੋਰੇਸ਼ਨ ਦੇ ਨਾਲ ਵੀ ਸਾਡਾ ਤਾਲਮੇਲ ਹੈਗਾ, ਉਹਨਾਂ ਨੂੰ ਦਿੱਤੀ ਸੀ ਜਿਹੜੇ ਸਾਡੇ ਹੌਟ ਸਪੌਟਸ ਸੀ ਔਰ ਉਸ 'ਚ ਉਹ ਲਗਾਤਾਰ ਫੋਗਿੰਗ ਕਰਵਾ ਰਹੇ ਹੈ।
ਮੈਮ, ਤੁਸੀਂ ਦੱਸਿਆ ਕਿ ਵੀਡੀਓਜ਼ ਚੱਲ ਰਹੀਆਂ ਨੇ, ਡੇ- ਅ, ਲਾਰਵੇ ਦੀ ਪਛਾਣ ਕਰਾਈ ਜਾ ਰਹੀ ਹੈ। ਮੈਮ, ਅ, ਕਿਸ ਤਰ੍ਹਾਂ ਦਾ ਲਾਰਵੇ ਦੀ ਪਛਾਣ ਕਰ ਸਕਦੇ, ਜੇ ਕਿਸੇ ਦੇ ਘਰੇ ਹੈ- ਹੋ ਰਿਹਾ, ਕਿਸ ਤਰ੍ਹਾਂ ਪਛਾਣ ਕਰ ਸਕਦੇ ਨੇ ਉਹ?
ਉਹ ਦੇਖੋ, ਇੱਕ ਇਹਦੇ ਛੋਟੇ ਛੋਟੇ ਜਿਹੇ ਕਾਲੇ ਜਿਹੇ ਹੁੰਦੇ ਆ, ਉਹ ਕਾਫੀ ਮੋਬਾਈਲ ਹੁੰਦੇ ਆ, ਹੈ ਨਾ, ਪਾਣੀ 'ਚ। ਉਹ ਤੁਹਾਡੇ ਨਾਲ ਵੀ ਅਸੀਂ ਵੀਡੀਓ ਸ਼ੇਅਰ ਕਰ ਦਿਆਂਗੇ, ਜੇ ਤੁਸੀਂ ਉਹਨੂੰ ਚਲਾ ਸਕਦੇ ਹੋ ਤੇ ਤੁਸੀਂ ਆਪਣੇ ਮੀਡੀਆ 'ਚ ਚਲਾ ਦਿਓ ਤਾਂ ਕਿ ਲੋਕੀ ਹੋਰ ਅਵੇਅਰ ਹੋ ਜਾਣਗੇ। ਹਾਂਜੀ।
ਮੈਮ, ਚਲਾਨ ਕਿੰਨੇ ਕੁ ਹੈਲਥ ਡਿਪਾਰਟਮੈਂਟ ਕਰਵਾ ਰਿਹਾ ਇਸ ਟਾਈਮ? ਕਿਉਂਕਿ
ਚਲਾਨ ਮਿਊਨਿਸਪਲ ਕਾਰਪੋਰੇਸ਼ਨ ਕਰਦਾ ਐਂਡ ਅਸੀਂ ਉਹਨਾਂ ਨੂੰ ਦੋ ਹਜ਼ਾਰ ਪੰਜ ਸੌ ਅਠਾਨਵੇਂ ਦੇ ਦਿੱਤੀ ਸੀ ਰਿਕਮੈਂਡ ਕਰਕੇ ਚਲਾਨਿੰਗ ਲਈ, ਜਿਸ 'ਚੋਂ ਸਤਾਰਾਂ ਸੌ ਸੱਠ ਦੇ ਚਲਾਨ ਹੋ ਚੁੱਕੇ ਹੈ।
ਮੈਮ, ਲੱਛਣ ਕੀ ਹੁੰਦੇ Dengue ਦੇ? ਕਿਉਂਕਿ ਬਹੁਤ ਅ, ਸਾਲਾਂ ਤੋਂ ਹੀ ਅਸੀਂ ਗੱਲ ਕਰ ਰਹੇ ਹਾਂ ਲੱਛਣ ਕੀ ਹੁੰਦੇ ਨੇ, ਅ, ਬਹੁਤ ਲੋਕਾਂ ਨੂੰ ਹਜੇ ਵੀ ਨਹੀਂ ਪਤਾ, ਤੇ ਉਹ ਲੱਛਣ ਕੀ ਹੁੰਦੇ ਨੇ ਮੈਮ Dengue ਦੇ?
ਦੇਖੋ, ਲੱਛਣ ਯਹੀ ਹੁੰਦੇ ਆ, it is just like any other viral fever, high grade fever ਹੁੰਦਾ ਹੈ। ਫੀਵਰ ਦੇ ਨਾਲ ਨਾਲ ਜਿਵੇਂ ਕਿ body aches, back pain, headache ਔਰ ਅੱਖਾਂ 'ਚ ਦਰਦ ਹੋ ਸਕਦੀ ਹੈ। ਇਹਦੇ ਨਾਲ ਨਾਲ ਕਈ ਲੋਕਾਂ ਨੂੰ ਰੈਸ਼ਿਜ਼ ਵੀ ਹੋ ਸਕਦੇ ਹੈ ਔਰ ਬਹੁਤ ਜ਼ਿਆਦਾ ਫਟੀਗ ਹੁੰਦਾ ਹੈ ਔਰ gastro intestinal symptoms, nausea, vomiting ਵਗੈਰਾ ਵੀ ਹੋ ਸਕਦੀ ਹੈ, ਐਬਡੋਮੀਨਲ ਪੇਨ ਵੀ ਹੋ ਸਕਦੇ ਹੈ।
ਔਰ ਜੇ ਕਿਸੇ ਨੂੰ ਮਤਲਬ ਖਤਰੇ ਦੇ ਦੇ ਕੁਝ ਸਾਈਨਸ ਹੁੰਦੇ ਆ, ਜੇ ਕਿਸੇ ਨੂੰ ਕਿਸੇ ਦਾ ਬੀਪੀ ਫਾਲ ਕਰਦਾ ਹੈ ਤੇ ਕੋਲਡ ਕਲੈਮੀ ਸਕਿਨ ਹੋ ਗਿਆ ਜਾਂ ਕਿਤੋਂ ਬਲੀਡਿੰਗ ਸ਼ੁਰੂ ਹੋ ਜਾਂਦੀ ਹੈ, it can be from anywhere, ਚਾਹੇ ਮੂੰਹ ਤੋਂ ਆਏ, ਚਾਹੇ ਨੱਕ ਤੋਂ ਆਏ, ਔਰ ਐਨੀਵੇਅਰ ਜੇ ਬਲੀਡਿੰਗ ਹੁੰਦੀ ਹੈ, ਚਾਹੇ ਸਟੂਲਸ ਦੇ ਰਾਹੀਂ ਹੋ ਜਾਂ ਯੂਰਿਨ 'ਚ ਹੋ, ਫਿਰ ਇਹ ਅਲਾਰਮਿੰਗ ਸਾਈਨ ਹੈ। ਔਰ ਜੇ ਇਹੋ ਜਿਹਾ ਕੁਝ ਹੁੰਦਾ ਹੈ ਤੇ ਤੁਰੰਤ ਨੀਅਰੈਸਟ ਹੈਲਥ ਫੈਸਿਲਿਟੀ ਤੇ ਜਾਣ।
ਮੈਮ, ਕਈ ਲੋਕ ਹੁੰਦੇ ਆ ਡਾਕਟਰ ਦੇ ਜਾਣ ਤੋਂ ਘਬਰਾਉਂਦੇ ਨੇ ਜਾਂ ਉਹਨਾਂ ਨੂੰ ਲੱਗਦਾ ਕਿ ਸਾਡੇ ਪੈਸੇ ਵੱਧ ਲੱਗ ਜਾਣਗੇ। ਆਮ ਆਦਮੀ ਕਲੀਨਿਕ ਦੇ ਵਿੱਚ Dengue ਨੂੰ ਲੈ ਕੇ ਕੀ ਕੀ ਉੱਥੇ ਫੈਸਿਲਿਟੀਆਂ ਜਿਹੜੀਆਂ ਨੇ ਉਹ ਪੇਸ਼ੈਂਟਸ ਵਾਸਤੇ ਹੈਗੀਆਂ ਨੇ?
ਦੇਖੋ, ਸਾਡੇ ਕੋਲ Ludhiana ਸ਼ਹਿਰ 'ਚ ਚੁਰਾਨਵੇਂ ਆਮ ਆਦਮੀ ਕਲੀਨਿਕਸ ਹੈ, ਜਿਸ 'ਚੋਂ ਚਾਲੀ ਆਮ ਆਦਮੀ ਕਲੀਨਿਕ, ਜਿਨ੍ਹਾਂ ਨੂੰ ਹੁਣ ਅਸੀਂ ਆਯੁਸ਼ਮਾਨ ਆਰੋਗਿਆ ਕੇਂਦਰ ਕਹਿੰਦੇ ਆ, ਆਪਣੇ ਅਰਬਨ ਏਰੀਆ 'ਚ ਹੈ ਤੇ ਇੱਥੇ ਇਹਦੀ ਟੈਸਟਿੰਗ ਅਵੇਲੇਬਲ ਹੈ। ਇਸ ਤੋਂ ਇਲਾਵਾ ਸਾਡੀ ਡਿਸਟ੍ਰਿਕਟ ਲੈਬ ਹੈਗੀ ਹੈ ਅਰਬਨ Ludhiana ਲਈ। ਸਾਡੇ ਕੋਲ ਡਿਸਟ੍ਰਿਕਟ Ludhiana 'ਚ ਚਾਰ ਲੈਬਸ ਹੈ ਜਿੱਥੇ ਸਾਡੀ ਇਹ ਟੈਸਟਿੰਗ ਹੁੰਦੀ ਹੈ, ਇੱਕ ਖੰਨਾ, ਜਗਰਾਉਂ, ਰਾਏਕੋਟ ਐਂਡ ਆਪਣਾ ਸਿਵਲ ਹਸਪੀਟਲ Ludhiana. ਹਾਂਜੀ।
ਮੈਮ, ਇੱਥੇ ਬਿਲਕੁਲ ਫ੍ਰੀ ਆਫ ਕਾਸਟ ਸਾਰੇ ਟੈਸਟ ਹੁੰਦੇ ਨੇ?
ਸਾਰਾ ਕੁਝ ਫ੍ਰੀ ਆਫ ਕਾਸਟ ਹੈ। ਇਸ ਤੋਂ ਇਲਾਵਾ ਸਾਡੇ ਕੋਲ ਅ, Ludhiana civil hospital blood bank 'ਚ ਏਫੈਰੇਸਿਸ ਮਸ਼ੀਨ ਵੀ ਉਪਲਬਧ ਹੈ। ਜਿਨ੍ਹਾਂ ਨੂੰ ਪਲੇਟਲੇਟਸ ਦੀ ਲੋੜ ਹੈ, ਉਹ ਅਸੀਂ ਇੱਥੇ ਇਹਨਾਂ ਨੂੰ ਫ੍ਰੀ ਆਫ ਕਾਸਟ ਦਿੰਦੇ ਹਾਂ।
ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਅ, ਲੋਕਾਂ ਨੂੰ ਇਹੀ ਅਪੀਲ ਕਰੂੰਗੀ ਕਿ ਦੇਖੋ, ਹੁਣ ਤੇ ਮੌਸਮ ਬਦਲ ਰਿਹਾ ਹੈ, it is only a matter of few days ਤੇ prevention is better than cure, ਵੀ ਤੁਸੀਂ ਆਪਣਾ ਪਾਣੀ ਨਾ ਇਕੱਠੇ ਹੋਣ ਦਿਓ ਆਪਣੇ ਘਰਾਂ 'ਚ ਜਾਂ ਆਪਣੇ ਆਫਿਸ ਪਲੇਸਿਸ 'ਚ, ਆਪਣੇ ਆਲੇ ਦੁਆਲੇ 'ਚ। ਜਿੱਥੇ ਵੀ ਪਾਣੀ ਇਕੱਠਾ ਹੈ, ਉਹਨੂੰ ਪਲੀਜ਼ ਤੁਸੀਂ ਡਰੇਨ ਕਰ ਦਿਓ। ਔਰ ਜੇ ਕਿਸੇ ਨੇ ਬਾਹਰ ਜਾਣਾ ਹੈ, ਜਿਵੇਂ ਕਿ ਇਹ ਮੱਛਰ ਸਨਰਾਈਜ਼ ਔਰ ਸਨਸੈਟ ਤੇ ਕੱਟਦਾ ਹੈ, ਤੇ ਵੀ ਆਪਣਾ ਪ੍ਰੀਕਾਸ਼ਨਸ ਲੈਣ, ਪੂਰੀ ਬਾਹਾਂ ਦੀ ਕੱਪੜੇ ਪਾਉਣ ਔਰ ਸ਼ੂਜ਼ ਪਾਉਣ, ਔਰ ਜੇ ਲੋੜ ਹੋ ਸਕਦਾ ਹੈ ਤੇ ਓਡੋਮਸ ਵਗੈਰਾ ਦਾ ਇਸਤੇਮਾਲ ਕਰਨ। ਜਿਹੜੇ ਲੋਕੀ ਬਾਹਰ ਸੌਂਦੇ ਹੈ, ਓਪਨ 'ਚ ਸੌਂਦੇ ਆ, ਉਹ ਮੋਸਕੀਟੋ ਨੈਟਸ ਦੀ ਯੂ ਕਰਨ। ਤੇ ਆਪਾਂ ਜੇ ਸਾਰੀ ਇਹ ਪ੍ਰੀਕਾਸ਼ਨਸ ਲੈਂਗੇ ਤਾਂ I am very sure ਕਿਸੇ ਨੂੰ ਇਹ ਮੱਛਰ ਨਹੀਂ ਕੱਟੇਗਾ। ਪਰ ਜੇ ਕਿਸੇ ਨੂੰ ਮੱਛਰ ਕੱਟ ਜਾਂਦਾ ਹੈ ਔਰ ਕਿਸੇ ਨੂੰ ਫੀਵਰ, ਕੋਈ ਸਿੰਪਟਮਸ Dengue ਦੇ, ਜਿਵੇਂ ਅਸੀਂ ਤੁਹਾਨੂੰ ਹੁਣੇ ਦੱਸਿਆ, ਆਉਂਦੇ ਹੈ, ਤੇ ਪਲੀਜ਼ ਆਪਣੀ ਜਿਹੜੀ ਵੀ ਨੀਅਰੈਸਟ ਹੈਲਥ ਫੈਸਿਲਿਟੀ ਹੈ, ਇੱਕ ਵਾਰੀ ਉੱਥੇ ਜਾ ਕੇ ਆਪਣਾ ਟੈਸਟ ਕਰਾਏਂ ਔਰ ਜਿਵੇਂ ਤੁਹਾਨੂੰ ਡਾਕਟਰ ਐਡਵਾਈਸ ਦਿੰਦਾ ਉਸ ਤਰ੍ਹਾਂ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਸਨ ਸਾਡੇ ਨਾਲ Ludhiana ਦੇ Civil Surgeon. ਤਾਂ ਪ੍ਰੀਕਾਸ਼ਨਸ ਜਿਹੜੀਆਂ ਨੇ ਉਹ ਲੈਣੀਆਂ ਬਹੁਤ ਜ਼ਰੂਰੀ ਨੇ, ਨਹੀਂ ਤਾਂ ਤੁਸੀਂ ਵੀ ਇਸ ਦਾ ਸ਼ਿਕਾਰ ਹੋ ਸਕਦੇ ਹੋ। ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਕੋਈ ਸਿੰਪਟਮ ਦਿਖ ਰਿਹਾ ਤਾਂ ਤੁਸੀਂ, ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਤੁਸੀਂ ਪ੍ਰਾਈਵੇਟ ਲੈਬਸ 'ਚ ਨਹੀਂ ਜਾ ਸਕਦੇ, ਤਾਂ ਸਰਕਾਰ ਦੇ ਸਿਵਲ ਹਸਪਤਾਲਾਂ ਦੇ ਵਿੱਚ ਆਮ ਆਦਮੀ ਕਲੀਨਿਕਸ 'ਚ ਜਾ ਕੇ ਤੁਸੀਂ ਮੁਫਤ ਦੇ ਵਿੱਚ ਇਹ ਟੈਸਟ ਵੀ ਕਰਵਾ ਸਕਦੇ ਹੋ। ਤਾਂ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਜੁੜੋ। Ludhiana ਤੋਂ ਸਰਮਜੀਤ ਸਿੰਘ, Jan Hetaishi. ਧੰਨਵਾਦ।